ਬਹੁਤ ਵਧੀਆ ਫਿਲਮ ਹੈ ਅਤੇ ਆਪਾਂ ਨੂੰ ਬਹੁਤ ਸਾਰਾ ਕੁਛ ਸਿਖਾਉਂਦੀ ਹੈ ਅਤੇ ਅੱਜ ਕੱਲ੍ਹ ਦਾ ਜਿਹੜਾ ਯੂਥ ਹੈ, ਉਹਨੂੰ ਇਹ ਚੀਜ਼ ਮਤਲਬ ਦੇਖਣੀ ਚਾਹੀਦੀ ਹੈ। ਜਿਹੜੀ ਸਾਡੀ ਜਨਰੇਸ਼ਨ ਹੈ, ਉਹ ਬਹੁਤ ਸਾਰੀਆਂ ਚੀਜ਼ਾਂ ਤੋਂ ਹਟੀ ਹੋਈ ਹੈ, ਬਹੁਤ ਗਲਤ ਪਾਸੇ ਚੱਲੀ ਹੋਈ ਹੈ। ਤਾਂ ਮੈਂ ਇਹੀ ਚਾਹੂੰਗੀ, ਜੇ ਕੁਛ ਆਪਾਂ ਸਿੱਖ ਸਕਦੇ ਹਾਂ ਇੱਥੋਂ ਤਾਂ ਆਪਾਂ ਨੂੰ ਜ਼ਰੂਰ ਸਿੱਖਣਾ ਚਾਹੀਦਾ ਹੈ। ਵੈਸੇ ਤਾਂ ਜਿੰਨਿਆਂ ਵੀ ਜਾਣਿਆਂ ਦੀ ਜਿੰਨੀ ਅਲੱਗ-ਅਲੱਗ ਸਟੋਰੀ ਹੈ, ਉਹ ਸਾਰੀ ਬਹੁਤ ਜ਼ਿਆਦਾ ਇਮੋਸ਼ਨਲ ਹੈ ਅਤੇ ਸੱਚ ਵੀ ਹੈ। ਬਟ ਜੇ ਗੱਲ ਕੀਤੀ ਜਾਵੇ ਤਾਂ ਅੱਜ ਕੱਲ੍ਹ ਦੀ, ਜਿੱਦਾਂ ਆਪਾਂ ਸ਼ਰਾਬ ਪੀ ਲੈਂਦੇ ਹਾਂ, ਹੈ ਨਾ, ਤਾਂ ਸ਼ਰਾਬ ਕਰਕੇ ਬਹੁਤ ਸਾਰੀਆਂ ਗਲਤੀਆਂ ਕੀਤੀਆਂ ਜਾਂਦੀਆਂ, ਤਾਂ ਆਪਾਂ ਨੂੰ ਉਸ ਚੀਜ਼ ਨਾਲ ਹਟ ਕੇ ਉਹੀ ਆਪਾਂ ਨੂੰ ਗੁਰੂ ਦੇ ਲੜ ਲੱਗਣਾ ਚਾਹੀਦਾ ਹੈ, ਸਾਰੀ ਆਪਣੀ ਜਨਰੇਸ਼ਨ ਨੂੰ।
ਯਾਨੀ ਕਿ ਇਸ ਫਿਲਮ ਨੂੰ ਦੇਖ ਕੇ ਕਿਤੇ ਨਾ ਕਿਤੇ ਤੁਹਾਡੀ ਰਿਸ਼ਤਿਆਂ 'ਚ ਵੀ ਮਜ਼ਬੂਤੀ ਆਉਂਦੀ ਹੈ ਔਰ ਇੱਕ ਮੁਹੱਬਤ ਜਿਹੜੀ ਮਾਂ-ਬਾਪ ਦੇ ਪ੍ਰਤੀ ਜਾਂ ਭੈਣ ਭਰਾ ਦੇ ਪ੍ਰਤੀ ਵੱਧਦੀ।
ਹਾਂਜੀ, ਬਿਲਕੁਲ, ਇਹ ਗੱਲ ਬਿਲਕੁਲ ਸੱਚ ਹੈ ਕਿ ਆਪਣੇ ਜਿੰਨੇ ਵੀ ਰਿਲੇਸ਼ਨਸ ਹੁੰਦੇ ਆ, ਜਿੱਦਾਂ ਫਾਦਰ ਬਾਰੇ ਦੱਸਿਆ ਗਿਆ ਹੈ, ਡੋਟਰਸ ਬਾਰੇ ਦੱਸਿਆ ਗਿਆ, ਸਾਰਿਆਂ ਬਾਰੇ ਦੱਸਿਆ ਗਿਆ, ਤਾਂ ਉਸ ਅਕੋਰਡਿੰਗ ਆਪਾਂ ਨੂੰ ਬਿਲਕੁਲ ਇਹ ਚੀਜ਼ ਨੋਟ ਕਰਨੀ ਚਾਹੀਦੀ ਹੈ।
ਅਖੀਰ ਤੇ ਅਕਸਰ ਇੱਕ ਉਲਾਂਭਾ ਹੁੰਦਾ ਹੈ ਕਿ ਚੰਗਾ ਸਿਨੇਮੇ 'ਤੇ ਕੰਮ ਨਹੀਂ ਕੀਤਾ ਜਾ ਰਿਹਾ ਜਾਂ ਉਸ ਤਰ੍ਹਾਂ ਦੀਆਂ ਸਟੋਰੀਆਂ, ਜੇ ਇਸ ਤਰ੍ਹਾਂ ਦਾ ਕੰਮ ਕੀਤਾ ਜਾ ਰਿਹਾ ਗਿੱਪੀ ਗਰੇਵਾਲ ਉਹਨਾਂ ਨੇ, ਇਹ ਤੀਜਾ ਉਹਨਾਂ ਦਾ ਵੱਡਾ ਹੰਭਲਾ ਹੈਗਾ, ਤੁਹਾਨੂੰ ਲੱਗਦਾ ਹੈ ਕਿ ਇਸ ਤਰੀਕੇ ਨਾਲ ਸਾਨੂੰ ਸਹਿਯੋਗ ਕਰਨਾ ਚਾਹੀਦਾ ਤਾਂ ਕਿ ਹੋਰ ਵੱਡੇ ਪੱਧਰ ਤੇ ਇਸ ਤਰ੍ਹਾਂ ਦੇ ਕੰਮ ਹੋ ਸਕਣ?
ਬਿਲਕੁਲ ਕਰਨੇ ਚਾਹੀਦੇ ਹੈ। ਜੇ ਆਪਾਂ ਇੱਦਾਂ ਦੀਆਂ ਮੂਵੀਜ਼ ਬਣਾਵਾਂਗੇ ਤਾਂ ਹੀ ਅੱਗੇ ਆਉਣ ਵਾਲੀ ਜਿਹੜੀ ਪੀੜ੍ਹੀ ਹੈ, ਅੱਗੇ ਆਉਣ ਵਾਲੀ ਜਨਰੇਸ਼ਨ ਹੈ, ਉਹ ਤਾਂ ਹੀ ਇਸ ਚੀਜ਼ ਦੇ ਵੱਲ ਤੁਰਨਗੇ, ਹੈ ਨਾ। ਤਾਂ ਮੈਂ ਬਿਲਕੁਲ ਚਾਹੂੰਗੀ ਕਿ ਇੱਦਾਂ ਦੀਆਂ ਮੂਵੀਜ਼ ਹੋਰ ਬਣਾਈਆਂ ਜਾਣ।
ਠੀਕ ਹੈ, ਪਰ ਜਿਹੜੀ ਪਹਿਲੀ ਅਰਦਾਸ ਸੀ ਨਾ, ਉਹ ਥੋੜ੍ਹੀ ਜ਼ਿਆਦਾ ਵਧੀਆ ਸੀ। ਬਾਕੀ ਵਧੀਆ ਫਿਲਮ ਬਹੁਤ।
ਕਿਸੇ ਸੀਨ ਤੇ ਭਾਵੁਕ ਹੋਏ? ਕਿਉਂਕਿ ਬਹੁਤ ਸਾਰੀਆਂ ਇਸ ਤਰ੍ਹਾਂ ਦੇ ਸੀਨ ਨੇ, ਇਸ ਤਰ੍ਹਾਂ ਦੀਆਂ ਸਟੋਰੀਆਂ ਕਿ ਜਦੋਂ ਆਪਾਂ ਦੇਖਦੇ ਹਾਂ।
ਐਂਡ ਤੇ ਜਦੋਂ ਮਿਲਦੇ ਨਾ ਸਾਰੇ, ਉਦੋਂ ਥੋੜ੍ਹਾ ਜਿਹਾ।
ਕਿਉਂਕਿ ਮੂਵੀ ਦੇਖ ਕੇ ਨਾ ਨਿਤਨੇਮ ਨਾਲ ਆਪਣੇ ਸਿੱਖ ਪੰਥ ਨਾਲ ਜੁੜਨੇ ਦੀ ਪ੍ਰੇਰਨਾ ਮਿਲਦੀ ਹੈ ਥੋੜ੍ਹੀ ਜਿਹੀ ਅਤੇ ਮੂਵੀ ਦੇਖਣੀ ਚਾਹੀਦੀ ਆ, ਖਾਸ ਕਰ ਯੂਥ ਨੂੰ ਦੇਖਣੀ ਚਾਹੀਦੀ ਹੈ ਮੂਵੀ।
ਸਾਰਿਆਂ ਨੂੰ ਦੇਖਣੀ ਚਾਹੀਦੀ।
ਯਾਦ ਕਰਕੇ ਵੀਰੇ, ਜਿੱਦਾਂ ਹੁਣ ਮੈਂ ਮੈਰਿਡ ਹਾਂ, ਬੱਚੇ ਨੂੰ ਦੇਖ ਕੇ, ਆਪਣੀ ਗੁੜੀਆ ਵੀ ਹੈ, ਉਹਨੂੰ ਦੇਖ ਕੇ ਉਹ ਚੀਜ਼ ਬੜੀ ਦਰਦਨਾਕ ਬਿਆਨ ਹੋ ਰਹੀ। ਇੱਕ ਵਾਰ ਤਾਂ ਅੱਖਾਂ 'ਚ ਪਾਣੀ ਭਰਿਆ ਸੀ ਉਹ ਚੀਜ਼ ਨੂੰ ਦੇਖ ਕੇ। Thank you ਯਾਰ ਵੀਰੇ।
ਤਾਂ ਜਿਵੇਂ ਹੁਣ ਪ੍ਰਿੰਸ ਕਮਲਜੀਤ ਹੋਣਿਆਂ ਦਾ ਵੀ ਬਹੁਤ ਕਮਾਲ ਉਸ ਤਰੀਕੇ ਨਾਲ ਆਪਾਂ ਮਤਲਬ ਜਦੋਂ ਰੋਲ ਆਉਂਦਾ ਉਹਨਾਂ ਦਾ ਹਨਾ, ਲੋਕੀ ਕਹਿੰਦੇ ਨੇ ਕਿ ਸਾਡਾ ਉਦੋਂ ਰੋਕ ਨਹੀਂ ਪਾਉਂਦੇ ਆਪਣੇ ਆਪ ਨੂੰ।
ਹਾਂ ਵੀਰੇ, ਬਾਕੀ ਯਾਰ ਬਾਹਲਾ ਦਰਦ ਬਿਆਨ ਕਰਦਾ ਉਹ ਚੀਜ਼ ਨੂੰ, ਜਦੋਂ ਆਪਣੇ ਬੱਚੇ ਨੂੰ ਆਪਣੇ ਹੱਥੀਂ ਜ਼ਹਿਰ ਦੇਣੀ ਬਹੁਤ ਬੜੀ ਗੱਲ ਹੁੰਦੀ ਹੈ।
ਬਹੁਤ ਵਧੀਆ ਫਿਲਮ ਹੈ ਜੀ ਇਹ ਵੀ। ਸਾਨੂੰ ਇਸ ਚੀਜ਼ ਦੀ ਖੁਸ਼ੀ ਹੈ ਵੀ ਪੰਜਾਬੀ ਸਿਨੇਮੇ ਨੇ ਟ੍ਰੈਂਡ ਜਿਹੜਾ ਚੇਂਜ ਕੀਤਾ। ਹਮੇਸ਼ਾ ਨਹੀਂ, ਸਭ ਤੋਂ ਵੱਧ ਆਪਾਂ ਦੇਖਦੇ ਹਾਂ ਵੀ ਹਾਸੀਆਂ ਪਾਤਰ, ਜਿਹੜਾ ਸਿੱਖ ਚਿਹਰਾ, ਸਿੱਖ ਇੰਡਸਟਰੀ ਹਾਸੀ ਦਾ ਪਾਤਰ ਬਣਦੀ ਸੀ, ਪਰ ਇਦਾਂ ਦੀਆਂ ਫਿਲਮਾਂ ਆਈਆਂ, ਅਰਦਾਸ ਆ ਰਹੀ ਹੈ, ਪਹਿਲਾਂ ਭਾਈ ਰਜਨੀ ਫਿਲਮ ਆਈ, ਬਹੁਤ ਸੋਹਣੀਆਂ ਫਿਲਮਾਂ ਨੇ ਜੀ ਇਹ। ਜਿਹੜੇ ਨਵੇਂ ਨੌਜਵਾਨ ਨੇ ਸਾਡੇ ਵਰਗੇ ਨੇ, ਉਹਨਾਂ 'ਚ ਵੀ ਇਹ ਚੀਜ਼ ਦਾ ਉਤਸ਼ਾਹ ਮਿਲਦਾ, ਸਾਨੂੰ ਵੀ ਪਤਾ ਲੱਗਦਾ ਵੀ ਜਿਹੜਾ ਅਸਲੀ ਸਿਸਟਮ ਹੈ, ਸਾਡਾ ਇਤਿਹਾਸ ਹੈ, ਉਹ ਕਿਵੇਂ ਹੈ ਜੀ। ਜਦੋਂ ਅਰਦਾਸ ਫਿਲਮ, ਜਦੋਂ ਆਪਾਂ ਸਵੇਰੇ ਤੇ ਸ਼ਾਮ ਨੂੰ ਦੋ ਟਾਈਮ ਗੁਰਦੁਆਰਾ ਸਾਹਿਬ 'ਚ ਪਿੰਡ ਰਹਿਰਾਸ ਸਾਹਿਬ ਤੇ ਜਪਜੀ ਸਾਹਿਬ ਦੇ ਟਾਈਮ ਅਰਦਾਸ ਹੁੰਦੀ ਹੈ ਜੀ, ਸਰਬੱਤ ਦੇ ਭਲੇ ਦੀ ਹੁੰਦੀ ਹੈ ਨਾ, ਤੇ ਉਹ ਤੋਂ ਬਿਨਾਂ ਜਦੋਂ ਅੱਜ ਮੂਵੀ ਵੀ ਦੇਖ ਰਹੇ ਸੀ, ਮੂਵੀ ਦੇ ਵਿੱਚ ਵੀ ਇੱਕ ਵਾਰ ਬੰਦਾ ਦੁਨੀਆ ਤੋਂ ਟੁੱਟ ਕੇ ਬੰਦੇ ਨੂੰ ਲੱਗਦਾ ਵੀ ਯਾਰ ਵਾਕਈ ਹੀ ਪਰਮਾਤਮਾ ਨੇ ਸਾਨੂੰ ਬੜਾ ਕੁਛ ਦਿੱਤਾ, ਹੱਥ ਦਿੱਤੇ, ਪੈਰ ਦਿੱਤੇ, ਹੈ ਨਾ, ਪੈਸੇ ਵੱਧ ਘੱਟ ਹੋ ਜਾਣੇ ਵੱਖਰੀ ਗੱਲ ਹੈ ਜੀ, ਇਹ ਸਭ ਕੁਝ ਦੇਤਾ ਸਾਨੂੰ, ਮਾਂ-ਬਾਪ ਦੇਤੇ, ਹੈ ਨਾ, ਇਹ ਬੜੀ ਵੱਡੀ ਦੇਣ ਹੈ ਸੀ ਜਿਹੜਾ ਪਰਮਾਤਮਾ ਦਾ ਮੁੱਲ ਨਹੀਂ ਦੇ ਸਕਦੇ ਜੀ ਇਹਨਾਂ ਚੀਜ਼ਾਂ ਦਾ। ਤੇ ਸਭ ਤੋਂ ਵੱਡੀ ਗੱਲ ਇਹ ਹੈ, ਜਦੋਂ ਅਸੀਂ ਹਮੇਸ਼ਾ ਦੇਖਦੇ ਹਾਂ, ਅਸੀਂ ਖੁਸ਼ੀਆਂ ਵੱਲ ਹੀ ਭੱਜਦੇ ਹਾਂ, ਪਰਮਾਤਮਾ ਤੋਂ ਮੰਗਦੇ ਹੀ ਹਮੇਸ਼ਾ ਝੋਲੀ ਅੱਡ ਕੇ ਮੰਗਦੇ ਹਾਂ, ਕਦੇ ਬਟੂਏ ਲਈ ਮੰਗ ਲਿਆ, ਕਦੇ ਖੁਸ਼ੀਆਂ ਲਈ, ਕਦੇ ਫੋਨ ਲਈ, ਕਦੇ ਗੱਡੀਆਂ ਲਈ, ਕਦੇ ਘਰ ਲਈ। ਪਰ ਜਿਹੜੀ ਅਸਲ ਅਸਲ ਸੱਚਾਈ ਹੁੰਦੀ ਹੈ, ਜਦੋਂ ਅਸੀਂ ਕਈ ਵਾਰ ਮੁਨਕਰ ਹੋ ਜਾਂਦੇ ਹਾਂ, ਤੇ ਇਦਾਂ ਦੀਆਂ ਫਿਲਮਾਂ ਸਾਨੂੰ ਮੈਸੇਜ ਵੀ ਦਿੰਦੀਆਂ ਨੇ ਤੇ ਸਾਡੇ ਮਨ ਨੂੰ ਥੋੜ੍ਹਾ ਜਿਹਾ ਟੰਨ ਵੀ ਕਰਦੀਆਂ ਨੇ, ਹਨਾ।
ਇਹ ਵੀ ਹੁੰਦਾ ਕਿ ਬਹੁਤ ਸਾਰਾ ਕੁਝ ਪ੍ਰਮਾਤਮਾ ਸਾਨੂੰ ਦਿੰਦਾ, ਸਭ ਕੁਝ ਉਹਨਾਂ ਦਾ ਦਿੱਤਾ ਹੋਇਆ, ਔਰ ਅਸੀਂ ਕਈ ਵਾਰੀ ਬੇਸ਼ੁਕਰੇ ਹੋ ਜਾਂਦੇ ਹਾਂ। ਔਰ ਇੱਕ ਇਹ ਫਿਲਮ ਇਹ ਵੀ ਤੁਹਾਨੂੰ ਦੱਸਦੀ ਹੈ ਕਿ ਸ਼ੁਕਰਾਨਾ ਕਿਵੇਂ ਕਰਨਾ, ਔਖੇ ਸਮੇਂ ਦੇ ਵਿੱਚ ਵੀ ਤੁਸੀਂ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਿਵੇਂ ਕਰਨਾ।
ਸਭ ਤੋਂ ਵੱਡੀ ਗੱਲ ਹੈ ਜੀ, ਬਿਲਕੁਲ ਤੁਸੀਂ ਬਹੁਤ ਸਹੀ ਕਿਹਾ ਜੀ, ਵੀ ਅਸੀਂ ਭੁੱਲ ਜਾਂਦੇ ਹਾਂ ਵੀ ਜੋ ਜੋ ਪਰਮਾਤਮਾ ਨੇ ਦਿੱਤਾ। ਇਹ ਗੁਰਬਾਣੀ ਦੇ ਨਾਲ ਜੁੜ ਕੇ ਪਤਾ ਚੱਲਦਾ, ਇਕੱਲਾ ਗੁਰੂ ਗ੍ਰੰਥ ਸਾਹਿਬ ਇਹ ਹੈ ਜਿਹੜਾ ਕਹਿੰਦਾ ਵੀ ਮੇਰੀ ਬੰਦੀ ਭਗਤ ਛਡਾਵੇ, ਭਗਤ ਕੀ ਬੰਦੀ ਮੈਂ ਨਾ ਛਡਾ ਸਕੂੰ। ਵੀ ਜੇ ਮੇਰੇ ਭਗਤ ਨੇ ਕਿਸੇ ਨੂੰ ਸਜ਼ਾ ਦੇਤੀ ਉਹ ਮੈਂ ਨਹੀਂ ਛਡਾ ਸਕਦਾ, ਪਰ ਜੇ ਮੇਰੇ ਭਗਤ ਨੇ ਕਿਸੇ ਨੂੰ ਸਜ਼ਾ ਜੇ ਦੇਤੀ ਉਹ ਮੈਂ ਨਹੀਂ ਛਡਾ ਸਕਦਾ, ਜੇ ਮੈਂ ਕਿਸੇ ਨੂੰ ਦਿੱਤੀ ਉਹ ਮੇਰੇ ਭਗਤ ਛਡਾ ਸਕਦਾ ਜੀ। ਇਹ ਇਕੱਲਾ ਗੁਰੂ ਗ੍ਰੰਥ ਸਾਹਿਬ ਜੀ ਹੈ ਜਿਹੜੇ ਮਹਾਰਾਜ ਸਾਨੂੰ ਇੰਨਾ ਕੁਝ ਸਿਖਾ ਕੇ ਦੇ ਕੇ ਜਾਂਦੇ ਆ, ਫਿਰ ਵੀ ਆਪਣੇ ਬੱਚਿਆਂ ਵਾਂਗ ਰੱਖਦੇ ਆ। ਤੁਸੀਂ ਇਹ ਅਹਿਸਾਸ ਮੰਨੋਗੇ ਕਿ ਕਦੇ ਵੀ ਕੋਈ ਦੁੱਖ ਆਉਂਦਾ ਤੁਹਾਨੂੰ ਅਹਿਸਾਸ ਰਹੂਗਾ ਜਿਵੇਂ ਪਰਮਾਤਮਾ ਤੁਹਾਡੇ ਅੰਗ ਸੰਗ ਸਹਾਈ ਹੈ। ਇਹ ਇੱਕ ਸ਼ਕਤੀ ਹੈ ਜਿਹੜੀ ਹਮੇਸ਼ਾ ਸਾਡੇ ਅੰਗ ਸੰਗ ਰਹਿੰਦੀ ਹੈ ਜੀ। ਇੱਦਾਂ ਹੀ ਹੁੰਦਾ ਹੁੰਦਾ ਕਿ ਵੀਰੇ ਆਪਣੇ ਪੰਜਾਬੀ ਫੈਮਿਲੀ 'ਚ ਨਾ, ਜਿਕਣੇ ਪਹਿਲਾਂ ਫਿਲਮਾਂ ਦੇਖਦੇ ਸੀ ਵੀ ਬਾਪ ਸ਼ਰਾਬੀ ਹੈ, ਮਾਂ ਨੂੰ ਤੰਗ ਕਰਦਾ, ਉੱਦਾਂ ਦਾ ਹੀ ਸਿਸਟਮ ਚੱਲਦਾ ਹੁੰਦਾ ਸੀ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਮੈਂ ਨਹੀਂ ਕਦੇ ਫਾਦਰ ਸਾਹਿਬ ਨੂੰ ਜੱਫੀ ਪਾ ਕੇ ਅੱਜ ਤੱਕ ਕਹਿ ਸਕਿਆ ਜੀ ਮੈਂ ਤੁਹਾਨੂੰ ਬੜਾ ਪਿਆਰ ਕਰਦਾ, ਹੈ ਨਾ। ਲੇਕਿਨ ਫਿਰ ਵੀ ਬੜਾ ਇਹ ਹੁੰਦਾ ਵੀ ਮੈਂ ਆਪਣੇ ਫਾਦਰ ਸਾਹਿਬ ਨਾਲ ਹੁਣ ਹਜ਼ੂਰ ਸਾਹਿਬ ਮੱਥਾ ਟੇਕ ਕੇ ਆਵਾਂ। ਇਹ ਇਹ ਗੱਲਾਂ ਆਪਣੇ ਆਪ ਨੂੰ ਲੱਗਦੀਆਂ ਨਹੀਂ ਮੈਂ ਆਪਣੇ ਫਾਦਰ ਸਾਹਿਬ ਨੂੰ ਜਾ ਕੇ ਕਹਾਂ ਵੀ ਆਪਾਂ ਹਜ਼ੂਰ ਸਾਹਿਬ ਜਾਣਾ ਹੈ। ਹਾਲਾਂਕਿ ਅੰਮ੍ਰਿਤਧਾਰੀ ਨੇ, ਬੜੇ ਰੋਜ਼ ਨਿਤਨੇਮ ਕਰਦੇ ਆ, ਹੈ ਨਾ, ਪਰ ਸਾਡਾ ਸਾਡੇ 'ਚ ਉਹ ਸਿਸਟਮ ਹੀ ਨਹੀਂ ਬਣਾ ਬਣਾ ਸਕੇ ਜੀ ਅਸੀਂ ਆਪਣੀ ਫੈਮਿਲੀ 'ਚ ਵੀ ਅਸੀਂ ਰੋਜ਼ ਫਾਦਰ ਸਾਹਿਬ ਨੂੰ ਜੱਫੀ ਪਾ ਕੇ ਕਹਿ ਸਕੀਏ ਵੀ ਬਾਪੂ ਬੜਾ ਬੜਾ ਬੜੀ ਖੁਸ਼ੀ ਹੁੰਦੀ ਹੈ ਤੈਨੂੰ ਮਿਲ ਕੇ।
ਜਿਵੇਂ ਤੁਸੀਂ ਮਹਿਸੂਸ ਕੀਤਾ, ਇਸ ਤਰ੍ਹਾਂ ਹੋਰ ਵੀ ਲੋਕੀ ਕਹਿੰਦੇ ਨੇ ਅਸੀਂ ਮਹਿਸੂਸ ਕੀਤਾ ਔਰ ਭਾਵੁਕ ਹੋਏ ਕਿਸੇ ਸੀਨ ਨੂੰ ਲੈ ਕੇ?
ਬਿਲਕੁਲ ਜੀ ਬਿਲਕੁਲ। ਇਹ ਸੀਨ ਜਿਹੜਾ ਗੁੱਡੀ ਵਾਲਾ ਸੀਗਾ, ਜਦੋਂ ਜ਼ਹਿਰ ਵਾਲਾ, ਹਨਾ, ਉਹ ਸੀਨ ਨੂੰ ਦੇਖ ਕੇ, ਕਿਉਂਕਿ ਸਾਡੇ ਆਪਣੇ ਪਿੰਡਾਂ ਦੇ ਵਿੱਚ ਨਾ ਜੀ ਇਹ ਅਕਸਰ ਗੱਲਾਂ ਹੁੰਦੀਆਂ ਨੇ। ਐਕਚੁਅਲੀ ਪਿੰਡਾਂ ਦੇ ਲੋਕ ਬਾਹਲੇ ਭੋਲੇ ਹੁੰਦੇ ਆ, ਜਿਹੜੇ ਜਿਹੜੇ ਕੰਮ ਲੋਕ, ਚਲੋ ਆਪਾਂ ਸ਼ਹਿਰੀ ਨਹੀਂ ਕਹਿ ਸਕਦੇ, ਜਿਹੜੇ ਲੋਕ ਪਹਿਲਾਂ ਕਰ ਲੈਂਦੇ ਜਾਂ ਬੱਚਾ ਹੈਂਡੀਕੈਪ ਹੁੰਦਾ, ਆਪਣੇ ਪਿੰਡ ਵਾਲਿਆਂ ਦਾ ਬੜਾ ਜਿਗਰਾ ਹੁੰਦਾ ਵੀ ਕੋਈ ਨਹੀਂ ਵੀ ਪਰਮਾਤਮਾ ਨੇ ਦਿੱਤਾ ਦਾਤ ਹੈ ਵੀ ਕੁੜੀ ਹੈ ਹੈਂਡੀਕੈਪ। ਆਪਾਂ ਦੇਖਦੇ ਹੀ ਆਪਣੇ ਪਿੰਡਾਂ 'ਚ ਕਈ ਲੋਕ ਸਿੱਧਰੇ ਹੁੰਦੇ ਆ ਜੀ, ਹਨਾ, ਆਪਾਂ ਹਮੇਸ਼ਾ ਪਿੰਡ ਵਾਲੇ ਅਡਾਪਟ ਕਰਦੇ ਆ। ਤਾਂ ਇਹ ਚੀਜ਼ਾਂ ਬੜੀਆਂ ਪਿੰਚ ਕੀਤੀਆਂ ਜੀ। ਫਿਰ ਘੁੱਗੀ ਭਾਜੀ ਦੀ ਐਂਡ ਦੇ ਵਿੱਚ ਆ ਕੇ ਉਹਨਾਂ ਦੀ ਸਟੋਰੀ ਨੇ ਬੜੇ ਇਹ ਵਾਕਈ ਸਾਡੇ ਇਲਾਕੇ ਦੇ ਵਿੱਚ ਇਹ ਚੀਜ਼ਾਂ ਹੋਈਆਂ ਜੀ, ਜਿਵੇਂ ਜ਼ਮੀਨ ਮਹਿੰਗੀ ਹੋਣ ਦੇ ਕਾਰਨ ਗੱਡੀਆਂ ਆ ਗਈਆਂ ਜੀ, ਹਨਾ। ਤੁਸੀਂ ਇਹ ਮੰਨੋਗੇ ਬਾਈ ਜੀ, ਤੁਸੀਂ ਬੰਦੇ ਜਦੋਂ ਪੈਸਾ ਆ ਗਿਆ ਤਾਂ ਇੱਕ ਇੱਕ ਲੱਖ ਰੁਪਏ ਦਾ ਦਿੱਲੀ ਟੇਬਲ ਬੁੱਕ ਹੁੰਦਾ ਹੁੰਦਾ ਸੀ ਸਿਰਫ ਬਰਥਡੇ ਸੈਲੀਬ੍ਰੇਟ ਕਰਨ ਲਈ।
ਜਦੋਂ ਜ਼ਮੀਨਾਂ ਮਹਿੰਗੀਆਂ
ਜਦੋਂ ਜ਼ਮੀਨਾਂ ਮਹਿੰਗੀਆਂ ਹੋ ਗਈਆਂ, ਮੋਹਾਲੀ ਤੋਂ ਦਿੱਲੀ ਟੇਬਲ ਬੁੱਕ ਕਰਨਾ ਇੱਕ ਲੱਖ ਰੁਪਏ ਸਿਰਫ ਸੈਲੀਬ੍ਰੇਟ ਕਰਨ ਜਾਣਾ। ਪੰਜ ਚਾਰ ਜਿਹੜੇ ਨਾਲ ਦੇ ਲੈ ਗਏ ਵੀ ਬਾਈ ਦੀ ਟੌਰ ਦਿਖਾਉਣੀ ਆ ਉੱਥੇ ਦਿੱਲੀ ਚੜਾਈ ਆ, ਮਤਲਬ ਇਹ ਹਾਲਾਤ ਆ ਗਏ ਸੀਗੇ। ਇਸ ਤਾਂ ਬਾਕੀਆਂ ਨੂੰ ਵੀ ਕਹਾਂਗੇ, ਇੱਕ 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 ਸਾਡਾ ਥੋੜ੍ਹਾ ਜਿਹਾ ਉਹ ਜ਼ਰੂਰ ਰਿਹਾ, ਜਿਵੇਂ ਥੀਏਟਰ ਐਕਟਰ ਆਪਾਂ ਦੇਖਿਆ ਜਿਨ੍ਹਾਂ ਨੇ ਉਹ ਬੇਟੀ ਦਾ ਰੋਲ ਕੀਤਾ ਜੀ, ਜਿਹੜੀ ਬੇਟੀ ਦੀ ਡੈਥ ਹੋਈ ਨੇ, ਮੈਂ ਭਾਈ ਦਾ ਸੌਰੀ ਨਾਨੀ ਘੁੱਗੀ ਭਾਜੀ ਹੋ ਗਿਆ ਨਾ, ਮਤਲਬ ਜਿੰਨੇ ਵੀ ਥੀਏਟਰ ਐਕਟਰ ਨੇ ਐਕਚੁਅਲੀ ਹੁੰਦਾ ਕੀ ਹੈ, ਥੀਏਟਰ ਐਕਟਰ ਤੇ ਵੈਸੇ ਸੈਲੀਬ੍ਰਿਟੀ ਨਾਲ ਜਿਹੜੀ ਥੀਏਟਰ ਐਕਟਰ ਦੀ ਗੱਲ ਹੈ ਛੇਤੀ ਦਿਮਾਗ 'ਚ ਪੈਂਦੀ ਹੈ ਜੀ, ਕਿਉਂਕਿ ਉਹਨੂੰ ਕਹਿਣ ਦਾ ਤਜਰਬਾ ਹੁੰਦਾ ਤੇ ਉਹਦਾ ਫੇਸ ਤਾਂ ਵੈਸੇ ਹੀ ਉਹ ਚੀਜ਼ ਦੱਸਦਾ ਵੀ ਹਾਂ ਥੀਏਟਰ ਐਕਟਿੰਗ ਦਾ ਫਰਕ ਹੁੰਦਾ। ਜਿਵੇਂ ਉਹ ਭਾਜੀ ਦੀ ਗੱਲ ਸੀ ਜਿਹਨਾਂ ਦੀ ਬੇਟੀ ਜਿਨ੍ਹਾਂ ਨੇ ਜ਼ਹਿਰ ਦਿੱਤੀ ਹੈ ਨਾ, ਉਹ ਬੜੀ ਗੱਲ ਪਿੰਚ ਕੀਤੀ, ਘੁੱਗੀ ਭਾਈ ਦੀਆਂ ਸਾਰੀਆਂ ਗੱਲਾਂ ਪਿੰਚ ਕੀਤੀਆਂ। ਮਤਲਬ ਜਿਹੜੇ ਵੱਡੇ ਵੀ ਥੀਏਟਰ ਐਕਟਰ ਨੇ ਉਹਨਾਂ ਨੂੰ ਫਿਲਮਾਂ ਦੇ ਵਿੱਚ ਲੈ ਕੇ ਉਹ ਮੈਸੇਜ ਮੈਸੇਜ ਹੋਰ ਵੀ ਜ਼ਿਆਦਾ ਵੱਡਾ ਵਾਈਡ ਜਾ ਸਕਦਾ।
ਅਖੀਰ ਤੇ ਸਿਨੇਮਾ ਇਸ ਤਰ੍ਹਾਂ ਦਾ ਤਾਂ ਹੀ ਗਰੋਥ ਕਰ ਪਾਵੇਗਾ ਜੇ ਅਸੀਂ ਸਹਿਯੋਗ ਕਰਾਂਗੇ ਔਰ ਦੇਖਣ ਆਵਾਂਗੇ, ਹੈ ਨਾ? ਤਾਂ ਸਾਰਿਆਂ ਨੂੰ ਦੇਖਣੀ ਚਾਹੀਦੀ।
ਹੁਣ ਤਾਂ ਇੱਕ ਗੱਲ ਹੋਰ ਹੈ ਜੀ, ਐਂਡ ਦੇ ਵਿੱਚ ਸਾਡੇ ਪੰਜਾਬੀ ਸਿਨੇਮੇ ਤੇ ਵੈਸੇ ਹੀ ਮਹਾਰਾਜ ਨੇ ਬੜੀ ਕਿਰਪਾ ਕੀਤੀ ਹੋਈ ਹੈ। ਤੁਸੀਂ ਦੇਖੋਗੇ ਵੀ ਹਿੰਦੀ ਦੀ ਜਿਕਣੇ ਮੈਂ ਦੇਖਿਆ ਵੀ ਪੁਰਾਣੀਆਂ ਜਿਹੜੀਆਂ ਐਕਟਰੈਸ ਸੀਗੀਆਂ ਸਰਗੁਣ ਮਹਿਤਾ ਵਰਗੇ ਕਿੰਨੇ ਹੋਰ ਸਾਰੇ ਤਾਂ ਆਪਣੇ ਇੱਥੇ ਪੰਜਾਬੀ ਚ ਆ ਰਹੀਆਂ ਨੇ ਜੀ, ਹੈ ਨਾ? ਤਾਂ ਸੰਗਤ 'ਤੇ ਵੀ ਕਿਰਪਾ ਮਹਾਰਾਜ ਦੀ, ਸਿਨੇਮੇ 'ਤੇ ਵੀ ਕਿਰਪਾ ਜੀ ਪੂਰੀ ਮਹਾਰਾਜ ਦੀ। ਅਤੇ ਜਿੰਨਾ ਪੰਜਾਬੀ ਲੋਕ ਪਿਆਰ ਦਿੰਦੇ ਆ ਪੈਸੇ ਪੱਖੋਂ ਚਾਹੇ ਊਂ ਹੱਥਾਂ 'ਤੇ ਚੱਕਦੇ ਆ, ਮੈਂ ਕਹਿੰਦਾ ਕੋਈ ਇਹੋ ਜਿਹੀ ਸਟੇਟ ਕਦੇ ਚੱਕਦੀ ਨਹੀਂ ਹੋਊਗੀ ਜੀ ਕਿਸੇ।